ਪੰਜਾਬ ਦੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਦੋਬਾਰਾ ਖੁਸ਼ਹਾਲ ਬਣਾਉਣ ਲਈ ਕਈ ਕੁੱਝ ਕਰਨ ਦੀ ਲੋੜ ਹੈ, ਪਰ ਸਭ ਤੋਂ ਜ਼ਰੂਰੀ ਹੈ ਸਹਿਕਾਰੀ ਲਹਿਰ ਨੂੰ ਬੜਾਵਾ... ਬਹੁਤ ਸਾਰੀਆਂ ਕੋਆਪਰੇਟਿਵ ਸੁਸਾਇਟੀਆਂ ਨੂੰ ਸਿਆਸੀ ਦਖਲਅੰਦਾਜ਼ੀ ਨੇ ਬਰਬਾਦ ਕੀਤਾ... ਸਹਿਕਾਰੀ ਸੁਸਾਇਟੀਆਂ ਨੂੰ ਸਿਆਸੀਕਰਨ ਤੋਂ ਮੁਕਤ ਕਰਵਾ ਕੇ ਇਹਨਾਂ ਦੀ ਨਿਰਪੱਖ ਆਡੀਟਿੰਗ ਕਰਵਾਈ ਜਾਏਗੀ... ਸਹਿਕਾਰੀ ਸੁਸਾਇਟੀਆਂ ਨੂੰ ਵੱਧ ਸਬਸਿਡੀ ਦੇ ਕੇ ਕਾਰਗਰ ਬਣਾਇਆ ਜਾਊ... ਸਾਡਾ ਮੰਨਣਾ ਹੈ ਕਿ ਜੇ ਮੰਡੀਆਂ 'ਚ ਸਹਿਕਾਰੀ ਸੁਸਾਇਟੀਆਂ ਸਹੀ ਤਰੀਕੇ ਨਾਲ ਚੱਲਣ, ਤਾਂ ਬਹੁਤ ਸਾਰੇ ਕਿਸਾਨ ਆੜਤੀਆਂ ਤੋਂ ਹਟ ਕੇ ਇੱਧਰ ਆਪਣਾ ਰੁਝਾਨ ਕਰ ਸਕਦੇ ਨੇ... ਇਹ ਵੀ ਦੇਖਿਆ ਗਿਆ ਕਿ ਬਹੁਤ ਸਾਰੇ ਕਿਸਾਨਾਂ ਦਾ ਸਮਾਂ ਜ਼ਮੀਨ ਸੰਬੰਧਿਤ ਮੁਕੱਦਮਿਆਂ 'ਚ ਜ਼ਾਇਆ ਹੁੰਦਾ ਹੈ... ਇਹਨਾਂ ਮੁਕੱਦਮਿਆਂ ਦੇ 2 ਸਾਲਾਂ 'ਚ ਨਿਪਟਾਰੇ ਵਾਸਤੇ ਫਾਸਟ ਟਰੈਕ ਕੋਰਟ ਬਣਾਏ ਜਾਣਗੇ... ਜੋ ਜ਼ਮੀਨਾਂ ਦੀ ਤਕਸੀਮ ਦੇ ਮਸਲੇ ਨੇ, ਬਹੁਤ ਸਾਰੇ ਮਸਲੇ ਨੇ, ਉਹਨਾਂ ਨੂੰ ਇੱਕ ਨਿਰਧਾਰਿਤ ਸਮੇਂ 'ਚ ਹੱਲ ਕਰਨ ਲਈ ਮਾਲ ਵਿਭਾਗ ਦੀਆਂ ਟੀਮਾਂ ਹਰ ਪਿੰਡ 'ਚ ਤਾਇਨਾਤ ਕੀਤੀਆਂ ਜਾਣਗੀਆਂ... ਜਿਹੜੇ ਕਿਸਾਨ ਅਤੇ ਖੇਤ ਮਜ਼ਦੂਰਾਂ ਉੱਤੇ ਅਕਾਲੀ ਭਾਜਪਾ ਸਰਕਾਰ ਵੱਲੋਂ ਝੂਠੇ ਕੇਸ ਦਾਇਰ ਕੀਤੇ ਗਏ ਨੇ, ਉਹ ਸਾਰੇ ਵਾਪਸ ਲਏ ਜਾਣਗੇ... ਕਿਉਂਕਿ ਕਿਸਾਨ ਮੈਨੀਫੈਸਟੋ ਬਣਾਉਣ ਵਾਸਤੇ ਅਸੀਂ ਹਰ ਥਾਂ ਗਏ ਸੀ, ਇਲਾਕਿਆਂ ਦੇ ਜਿਹੜੀਆਂ ਸਪੈਸੀਫਿਕ ਪ੍ਰੋਬਲਮਸ ਆ, ਉਹਨਾਂ ਲਈ ਵੀ ਅਸੀਂ ਹੱਲ ਲੱਭੇ ਨੇ... ਫੋਰ ਐਗਜ਼ਾਮਪਲ, ਸਰਹੱਦੀ ਇਲਾਕਿਆਂ 'ਚ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਅੰਤਰਰਾਸ਼ਟਰੀ ਬਾਰਡਰ ਉੱਤੇ ਕੰਡਿਆਲੀ ਤਾਰ ਤੋਂ ਪਰੇ ਨੇ, ਉਹਨਾਂ ਨੂੰ 10,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਊ... ਸਿਰਫ ਇਹੋ ਹੀ ਨਹੀਂ, ਮੁਆਵਜ਼ੇ ਦਾ ਜਿਹੜਾ ਬਕਾਇਆ ਵਾ, ਪੁਰਾਣਾ ਬਕਾਇਆ, ਉਹ ਵੀ ਅਦਾ ਕੀਤਾ ਜਾਏਗਾ... ਦੂਜੇ ਪਾਸੇ ਕੰਢੀ ਦੇ ਇਲਾਕਿਆਂ 'ਚ ਔਰ ਕੁਝ ਹੋਰ ਇਲਾਕਿਆਂ 'ਚ ਜੰਗਲੀ ਜਾਨਵਰਾਂ ਦੇ ਉਜਾੜੇ ਤੋਂ ਪ੍ਰਭਾਵਿਤ ਜ਼ਮੀਨਾਂ ਦੇ ਆਲੇ ਦੁਆਲੇ ਜਿਹੜੀ ਕੰਡਿਆਲੀ ਤਾਰ ਆ, ਵਾੜ ਜਿਹੜੀ ਆ, ਉਹਦੇ ਲਾਉਣ ਲਈ ਸਬਸਿਡੀ ਮੁਹੱਈਆ ਕਰਵਾਈ ਜਾਊਗੀ... ਮੈਂ ਜਿਵੇਂ ਅੱਗੇ ਕਿਹਾ ਸੀ ਕਿ ਹਰ ਕਿਸਾਨ ਦੀ ਖੱਬੀ ਬਾਂਹ ਖੇਤ ਮਜ਼ਦੂਰ ਹੁੰਦਾ ਹੈ, ਸੋ ਇਹਨਾਂ ਦਾ ਵੀ ਖਾਸ ਖਿਆਲ ਰੱਖਿਆ ਗਿਆ ਹੈ... ਜੇ ਬੇਜ਼ਮੀਨੇ ਮਜ਼ਦੂਰ ਆਪਣਾ ਕੰਮਕਾਜ ਸ਼ੁਰੂ ਕਰਨਾ ਚਾਹਣ, ਆਪਣਾ ਹੀ ਕੰਮਕਾਜ, ਤਾਂ ਉਹਨਾਂ ਨੂੰ 2 ਲੱਖ ਤੱਕ ਦਾ ਬਿਨਾਂ ਸ਼ਰਤ ਲੋਨ ਮੁਹੱਈਆ ਕਰਵਾਇਆ ਜਾਏਗਾ... ਇਹ ਵੀ ਪਤਾ ਲੱਗਾ ਹੈ ਕਿ ਬਹੁਤ ਸਾਰੇ ਕਿਸਾਨਾਂ ਦਾ ਪੈਸਾ ਚਿੱਟ ਫੰਡ ਕੰਪਨੀਆਂ 'ਚ ਫਸਿਆ ਹੋਇਆ ਹੈ... ਇਹ ਕੰਪਨੀਆਂ ਠੱਗੀ ਦਾ ਸੌਦਾ ਸਨ। ਇਹਨਾਂ ਤੇ ਲਗਾਮ ਕੱਸ ਕੇ, ਠੱਗ ਕੰਪਨੀਆਂ ਦੀ ਜਾਇਦਾਦ ਜ਼ਬਤ ਕਰਕੇ ਕਿਸਾਨਾਂ ਦਾ ਜਿਹੜਾ ਪੈਸਾ ਵਾਪਸ ਦਿਵਾਇਆ ਜਾਊ... ਸਾਡੀ ਕੋਸ਼ਿਸ਼ ਹੈ ਕਿ ਅਗਲੇ ਸਾਲਾਂ 'ਚ ਸਾਡੇ ਪਿੰਡਾਂ ਦੀ ਸ਼ਾਨ, ਕਿਸਾਨ ਦੀ ਬੱਲੇ ਬੱਲੇ ਫਿਰ ਤੋਂ ਹੋ ਸਕੇ।